ਉਹਨੂੰ ਕਿਉਂ ਕਿਉਂ ਨਹੀਂ ਆ ਰਹੀ ਉਹ?
ਇੱਕ ਇੱਕ ਮਿੰਟ ਖੜ ਜਾਓ, ਇੱਕ ਮਿੰਟ ਚੁੱਪ ਰਹੋ। ਕੀ ਲੈਣਾ ਹੈ ਤੁਹਾਨੂੰ?
ਸਮਾਨ ਲੈਣਾ ਹੈ ਤੇ ਮਨਜੀਤ ਚਿੱਟਾ।
ਕੀ ਆਣਾ ਸਮਾਨ? ਵਾਈਟ?
ਹਾਂਜੀ।
ਮਨਜੀਤ ਕਿਹੜਾ? ਮਨਜੀਤ ਕਿਹੜਾ?
ਕਿਹੜਾ ਮਨਜੀਤ?
ਇਹ ਜਿਹੜੇ ਦੁਕਾਨ ਲੋਹਗੜ੍ਹ ਹਾਂਜੀ।
ਲੋਹਗੜ੍ਹ ਦਾ ਮਨਜੀਤ ਜਿਹੜਾ ਉਸ ਤੇ ਚਿੱਟਾ ਲੈਣ ਆਈ ਸੀ। ਉਹਨੇ ਕਿਆ ਲਈ ਥੱਲੇ ਤੇ ਚੀਜ਼ ਕਿਆ ਰੱਖੀ ਹੈ ਚੈਨੀ ਲਈ ਤੀ ਚੈਨੀ ਥਰੀ ਮੋੜੀ ਨਹੀਂ ਮੋੜੀ ਨਹੀਂ ਠੀਕ ਹੈ, ਫਿਰ ਤੁਸੀਂ ਉਹਦਾ ਚੈਨੀ ਲੈਣ ਆਏ?
ਚੈਨੀ ਲਈ। ਹਾਂਜੀ। ਨਹੀਂ ਮੁੜੀ। ਨਹੀਂ। ਪੈਸੇ ਵੀ ਲੈ ਲਏ।
ਪੈਸੇ ਵੀ ਲੈ ਲਏ। ਕਿੰਨੇ ਪੈਸੇ ਲਏ ਹੈ ਪੈਸੇ 1000 ਰੁਪਏ ਵੀ ਲੈ ਲਏ, ਠੀਕ ਹੈ।
ਹਜ਼ਾਰ ਰੁਪਏ।
ਹਮੇ ਸ਼ੋਰ ਹੈ ਨਾ, ਹਮੇ ਥਾਰੇ ਕੋਲ ਕੋਈ ਧੱਕਾ ਨਹੀਂ ਕਰਿਆ ਕੁਛ ਨਹੀਂ ਕਰਿਆ।
ਨਹੀਂ ਨਹੀਂ।
ਸਾਨੂੰ ਮਾਰਿਆ ਤਾਂ ਨਹੀਂ?
ਮਾਰਿਆ ਨਹੀਂ, ਕੁਛ ਨਹੀਂ ਕਰਿਆ। ਸ਼ੋਰ ਹੈ? ਬਸ ਠੀਕ ਹੈ, ਬਸ ਕੱਟ ਦੇ।
ਨਹੀਂ ਸ਼ੋਰ ਹੈ।
ਉਹਨੂੰ ਕਿਉਂ ਕਿਉਂ ਨਹੀਂ ਆ ਰਹੀ ਉਹ?
ਇੱਕ ਇੱਕ ਮਿੰਟ ਖੜ ਜਾਓ, ਇੱਕ ਮਿੰਟ ਚੁੱਪ ਰਹੋ। ਕੀ ਲੈਣਾ ਹੈ ਤੁਹਾਨੂੰ?
ਸਮਾਨ ਲੈਣਾ ਹੈ ਤੇ ਮਨਜੀਤ ਚਿੱਟਾ।
ਕੀ ਆਣਾ ਸਮਾਨ? ਵਾਈਟ?
ਹਾਂਜੀ।
ਮਨਜੀਤ ਕਿਹੜਾ? ਮਨਜੀਤ ਕਿਹੜਾ?
ਕਿਹੜਾ ਮਨਜੀਤ?
ਇਹ ਜਿਹੜੇ ਦੁਕਾਨ ਲੋਹਗੜ੍ਹ ਹਾਂਜੀ।
ਲੋਹਗੜ੍ਹ ਦਾ ਮਨਜੀਤ ਜਿਹੜਾ ਉਸ ਤੇ ਚਿੱਟਾ ਲੈਣ ਆਈ ਸੀ। ਉਹਨੇ ਕਿਆ ਲਈ ਥੱਲੇ ਤੇ ਚੀਜ਼ ਕਿਆ ਰੱਖੀ ਹੈ ਚੈਨੀ ਲਈ ਤੀ ਚੈਨੀ ਥਰੀ ਮੋੜੀ ਨਹੀਂ ਮੋੜੀ ਨਹੀਂ ਠੀਕ ਹੈ, ਫਿਰ ਤੁਸੀਂ ਉਹਦਾ ਚੈਨੀ ਲੈਣ ਆਏ?
ਚੈਨੀ ਲਈ। ਹਾਂਜੀ। ਨਹੀਂ ਮੁੜੀ। ਨਹੀਂ। ਪੈਸੇ ਵੀ ਲੈ ਲਏ।
ਪੈਸੇ ਵੀ ਲੈ ਲਏ। ਕਿੰਨੇ ਪੈਸੇ ਲਏ ਹੈ ਪੈਸੇ 1000 ਰੁਪਏ ਵੀ ਲੈ ਲਏ, ਠੀਕ ਹੈ।
ਹਜ਼ਾਰ ਰੁਪਏ।
ਹਮੇ ਸ਼ੋਰ ਹੈ ਨਾ, ਹਮੇ ਥਾਰੇ ਕੋਲ ਕੋਈ ਧੱਕਾ ਨਹੀਂ ਕਰਿਆ ਕੁਛ ਨਹੀਂ ਕਰਿਆ।
ਨਹੀਂ ਕਰਿਆ ਨਹੀਂ।
ਸਾਨੂੰ ਮਾਰਿਆ ਤਾਂ ਨਹੀਂ?
ਮਾਰਿਆ ਨਹੀਂ, ਕੁਛ ਨਹੀਂ ਕਰਿਆ। ਸ਼ੋਰ ਹੈ? ਬਸ ਠੀਕ ਹੈ, ਬਸ ਕੱਟ ਦੇ।
ਨਹੀਂ ਸ਼ੋਰ ਹੈ।